ਸਾਰੇ ਦੇਸ਼ ਵਾਸੀਆਂ ਨੂੰ ਓਮ ਨਮः ਸ਼ਿਵਾਏ। ਅੱਜ ਸਾਵਨ ਦਾ ਪਹਿਲਾ ਸੋਮਵਾਰ ਹੈ ਅਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਓਮ ਨਮः ਸ਼ਿਵਾਏ ਲਿਖ ਦਿਓ ਤੇ ਦੇਖਿਓ, ਤੁਹਾਨੂੰ ਉਸੇ ਵਕਤ ਕੋਈ ਨਾ ਕੋਈ ਖੁਸ਼ਖਬਰੀ ਜ਼ਰੂਰ ਮਿਲੇਗੀ ਅਤੇ ਵੀਡੀਓ ਨੂੰ ਵੀ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਤੁਹਾਨੂੰ ਜੋ ਤਸਵੀਰਾਂ ਦਿਖਾ ਰਹੇ ਹਾਂ, ਇਹ ਮੁਕਤੇਸ਼ਵਰ ਧਾਮ ਚਹਿਲਾਂ ਦੀਆਂ, ਜਿੱਥੇ ਕਿ ਸ਼ਿਵ ਭੋਲੇਨਾਥ ਅਤੇ ਮਾਤਾ ਪਾਰਵਤੀ ਇੱਥੇ ਆਏ ਸਨ ਅਤੇ ਕਈ ਸਾਲ ਇਸ ਮੰਦਰ ਦੇ ਵਿੱਚ ਰਹੇ ਸਨ ਅਤੇ ਮਾਨਤਾ ਹੈ ਕਿ ਜੋ ਵੀ ਕੋਈ ਆ ਕੇ ਇੱਥੇ ਜਲ ਚੜ੍ਹਾਉਂਦਾ ਹੈ, ਉਹ ਵੀ ਸ਼ਿਵਲਿੰਗ ਤੇ, ਤੇ ਉਸਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਅਤੇ ਇੱਥੇ ਜੇਕਰ ਕਿਸੇ ਨੇ ਕੋਈ ਪਾਪ ਕੀਤੇ ਹੁੰਦੇ ਨੇ ਤੇ ਜਲ ਚੜ੍ਹਾਉਣ ਦੇ ਨਾਲ ਉਹ ਪਾਪ ਵੀ ਮੁਕਤ ਹੋ ਜਾਂਦੇ ਨੇ। ਅੱਜ ਸਵੇਰ ਤੋਂ ਹੀ ਮੰਦਰ ਦੇ ਵਿੱਚ ਤਿੰਨ ਵਜੇ ਸਵੇਰੇ ਸ਼ਰਧਾਲੂ ਆਉਣਾ ਸ਼ੁਰੂ ਹੋ ਗਏ, ਕਿਉਂਕਿ ਸਾਵਨ ਦਾ ਅੱਜ ਪਹਿਲਾ ਸੋਮਵਾਰ ਸੀ ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸ਼ਰਧਾਲੂ ਪੁੱਜੇ ਹਨ ਅਤੇ ਇਸ ਵਕਤ ਵੀ ਕਾਫੀ ਜ਼ਿਆਦਾ ਰਸ਼ ਇੱਥੇ ਹੋਇਆ ਹੋਇਆ ਤੇ ਸਵੇਰ ਤੋਂ ਹੀ ਵੱਡੀਆਂ ਲਾਈਨਾਂ ਇੱਥੇ ਲੱਗੀਆਂ ਹੋਈਆਂ। ਅਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਓਮ ਨਵੇਂ ਸ਼ਿਵਾਏ ਲਿਖਿਓ ਤੇ ਤੁਹਾਨੂੰ ਅੱਗੇ ਸ਼ਿਵਲਿੰਗ ਦੇ ਦਰਸ਼ਨ ਵੀ ਕਰਵਾਵਾਂਗੇ, ਜਿੱਥੇ ਕਿ ਖੁਦ ਮਾਤਾ ਪਾਰਵਤੀ ਅਤੇ ਸ਼ਿਵ ਭੋਲੇਨਾਥ ਇੱਥੇ ਆਏ ਸਨ ਅਤੇ ਉਹ ਕਈ ਸਾਲ ਇੱਥੇ ਮੰਦਰ ਦੇ ਵਿੱਚ ਰਹੇ ਸਨ ਅਤੇ ਮਹਾਸ਼ਿਵਰਾਤਰੀ ਨੂੰ ਵੀ ਇੱਥੇ ਵੱਡਾ ਇੱਕ ਮੇਲਾ ਲੱਗਦਾ ਹੈ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸ਼ਰਧਾਲੂ ਪੁੱਜਦੇ ਨੇ ਤੇ ਨਾਲ ਹੀ ਮਹਾਦੇਵ ਦੇ ਜੈਕਾਰੇ ਵੀ ਇੱਥੇ ਲੱਗਦੇ ਨੇ। ਕਮੈਂਟ ਬਾਕਸ ਦੇ ਵਿੱਚ ਕੋਈ ਵੀ ਵਿਅਕਤੀ ਅਜਿਹਾ ਨਾ ਹੋਵੇ ਜੋ ਓਮ ਨਮः ਸ਼ਿਵਾਏ ਜੈ ਭੋਲੇਨਾਥ ਦੀ ਨਾ ਲਿਖੇ ਅਤੇ ਦੇਖਿਓ ਫਿਰ ਤੁਹਾਡੀ ਮਨੋਕਾਮਨਾ ਕਿਵੇਂ ਪੂਰੀ ਹੁੰਦੀ ਹੈ। ਤੇ ਮੰਦਰ ਦੇ ਵਿੱਚ ਇੱਕ ਪ੍ਰਾਚੀਨ ਦਰਖਤ ਵੀ ਹੈ, ਜਿੱਥੇ ਕਿ ਲੋਕ ਆਪਣੀ ਮੰਨਤ ਮੰਗਦੇ ਹੋਏ ਵੀ ਨਜ਼ਰ ਆਉਂਦੇ ਨੇ। ਮੰਦਰ ਦੇ ਵਿੱਚ ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪੁੱਜੇ ਸਨ ਅਤੇ ਬਾਹਰ ਭੰਡਾਰੇ ਦਾ ਆਯੋਜਨ ਵੀ ਕੀਤਾ ਗਿਆ ਸੀ। ਹਾਲਾਂਕਿ ਅੱਜ ਕਾਫੀ ਬੂੰਦਾਬਾਂਦੀ ਵੀ ਉੱਥੇ ਹੋਈ ਸੀ, ਪਰ ਸ਼ਰਧਾਲੂ ਬਿਲਕੁਲ ਵੀ ਨਹੀਂ ਰੁਕ ਰਹੇ ਸਨ ਅਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪੁੱਜ ਰਹੇ ਸਨ।
ਵੀ ਉੱਥੇ
ਦੂਰ ਦੂਰ ਤੋਂ ਸ਼ਰਧਾਲੂ ਇੱਥੇ ਮੱਥਾ ਟੇਕਣ ਦੇ ਲਈ ਆਉਂਦੇ ਨੇ ਅਤੇ ਤੁਹਾਨੂੰ ਤਸਵੀਰਾਂ ਅੱਗੇ ਵੀ ਵਿਖਾਉਂਦੇ ਹਾਂ ਕਿ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਜ਼ਰੂਰ ਕਰਿਓ ਅਤੇ ਓਮ ਨਮः ਸ਼ਿਵਾਏ ਜ਼ਰੂਰ ਲਿਖਿਓ।